A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਇਸ ਵੇਲੇ ਅਸੀਂ ਮੌਜੂਦ ਹਾਂ ਜੋ ਸਰਕਾਰੀ ਹਸਪਤਾਲ ਕੁਰਾਲੀ ਦੇ ਵਿੱਚ, ਜਿੱਥੇ ਕਿ ਇੱਕ ਬਹੁਤ ਦੁੱਖ ਭਰੀ ਖਬਰ ਹੈ, ਇੱਕ ਹਾਦਸਾ ਹੋਇਆ ਕੁਰਾਲੀ ਸ਼ਹਿਰ ਦੇ ਵਿੱਚ। ਇੱਕ ਵਿਅਕਤੀ ਜੋ ਕਿ ਆਪਣਾ ਰੋਪੜ ਰੋਡ ਤੇ ਪੁਲ ਦੇ ਉੱਤੇ ਆਪਣੀ ਬਾਈਕ ਤੇ ਜਾ ਰਹੇ ਸੀ, ਸੋ ਇੱਕ ਚਾਈਨਾ ਡੋ/ਰ ਨੇ ਉਹਨਾਂ ਦੇ ਬੁੱਲ੍ਹਾਂ ਤੇ ਮੂੰਹ ਦੇ ਵਿੱਚ ਜ਼ਖਮ ਕਾਫੀ ਕਰ ਦਿੱਤੇ, ਜੀਭ ਵੀ ਕੱਟ ਗਈ ਤੇ ਬੁੱਲ੍ਹ ਵੀ ਕੱਟ ਗਏ। ਆਓ ਤੁਹਾਨੂੰ ਦਿਖਾਉਂਦੇ ਆ ਇਹ ਜਾਣਕਾਰੀ ਤੇ ਗੱਲਬਾਤ ਵੀ ਕਰਦੇ ਆ ਆਪਾਂ ਜੋ ਮਰੀਜ਼ ਨੇ ਉਹਨਾਂ ਦੇ ਨਾਲ ਅਤੇ ਡਾਕਟਰ ਸਾਹਿਬ ਦੇ।
ਡਾਕਟਰ ਸਾਹਿਬ, ਇੱਕ ਮਰੀਜ਼ ਆਇਆ ਹੈ, ਅਹ ਟਾਂਕੇ ਵੀ ਲੱਗੇ ਨੇ, ਕਹਿੰਦੇ ਨੇ ਚਾਈਨਾ ਡੋ/ਰ ਦਾ ਕਿੰਨਾ ਕੁ ਨੁਕਸਾਨ ਹੋਇਆ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ। ਇਹ ਮਰੀਜ਼ ਜੀ ਲਖਵੀਰ ਸਿੰਘ ਜੀ ਸਾਡੇ ਕੋਲ ਛੇ ਸਵਾ ਛੇ ਦੇ ਲਾਗੇ ਆਏ ਸੀਗੇ। ਇੱਥੇ ਰੋਪੜ ਰੋਡ 'ਤੇ ਜਾ ਰਹੇ ਸੀਗੇ, ਆਪਣੇ ਸਕੂਟਰ ਜਾਂ ਮੋਟਰਸਾਈਕਲ 'ਤੇ ਸੀਗੇ, ਅਤੇ ਉਹ ਚਾਈਨਾ ਡੋ/ਰ ਇਹਨਾਂ ਦੇ ਮੂੰਹ ਦੇ ਵਿੱਚ ਫਸ ਗਈ, ਜਿਹਦੇ ਕਰਕੇ ਇਹਨਾਂ ਦਾ ਹੇਠਲਾ ਬੁੱਲ੍ਹ ਜਿਹੜਾ ਸੱਜੇ ਪਾਸੇ ਤੋਂ ਕੱਟ ਗਿਆ ਅਤੇ ਉਹ ਜਿਹੜਾ ਜੀਭ ਦਾ ਅਗਲਾ ਹਿੱਸਾ ਉਹ 'ਤੇ ਵੀ ਇਹਨਾਂ ਦੇ ਉਹ ਕੱਟ ਲੱਗਿਆ।
ਹੂੰ
ਜਿਹੜੇ ਆਪਣਾ ਬੁੱਲ੍ਹ 'ਤੇ ਇਹਨਾਂ ਦੇ ਤਿੰਨ ਟਾਂਕੇ ਲੱਗੇ ਨੇ ਜੀ।
ਹੂੰ
ਅਤੇ ਪਰ ਇੰਨਾ ਸ਼ੁਕਰ ਆ ਵੀ ਇਹ ਡੋ/ਰ ਕੋਈ ਗਲੇ 'ਚ ਨਹੀਂ ਫਸੀ ਹੈਗੀ, ਨਹੀਂ ਤਾਂ ਕੋਈ ਜਾਨੀ ਨੁਕਸਾਨ ਵੀ ਹੋਣ ਦਾ ਖਤਰਾ ਸੀਗਾ।
ਹੂੰ ਹੂੰ ਤੇ ਕੀ ਲੱਗਦਾ ਇਹ ਡੋ/ਰ ਬੰਦ ਹੋਣੀ ਚਾਹੀਦੀ ਹੈ ਕਿ ਨਹੀਂ? ਕਿੰਨੀ ਕੁ ਅ, ਇਨਸਾਨ ਅਤੇ ਜਾਨਵਰਾਂ ਪੰਛੀਆਂ ਲਈ ਇਹ ਖ- ਖਤਰੇ ਦੀ ਨਿਸ਼ਾਨੀ ਹੈ ਜੀ?
ਦੇਖੋ ਜੀ, ਇਹ ਤਾਂ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ, ਭਲੀ ਭਾਂਤੀ ਜਾਣੂ ਹਾਂ ਇਹਨਾਂ ਚੀਜ਼ ਤੋਂ ਕਿ ਇਹਦੇ ਨਾਲ ਬਹੁਤ ਸਾਰੇ ਹਾਦਸੇ ਵਾਪਰੇ, ਬੜੇ ਲੋਕਾਂ ਦੀਆਂ ਜਾਨਾਂ ਵੀ ਗਈਆਂ, ਕੋਈ ਪਸ਼ੂ ਪੰਛੀ ਆ ਚਾਹੇ ਜਾਨਵਰ ਆ ਚਾਹੇ ਇਨਸਾਨ ਆ, ਹੈ ਨਾ।
ਹੂੰ ਹੂੰ
ਪਰ ਇਹ 'ਤੇ ਪੂਰੀ ਤਰ੍ਹਾਂ ਬੈਨ ਲੱਗਣਾ ਚਾਹੀਦਾ, ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਅਤੇ ਕਿਉਂਕਿ ਅੱਜ ਇਹਨਾਂ ਨਾਲ ਹੋਇਆ, ਕੱਲ੍ਹ ਕਿਸੇ ਹੋਰ ਨਾਲ ਹੋ ਸਕਦਾ।
ਹੂੰ ਹੂੰ
ਇਹ ਘਟਨਾਵਾਂ 'ਤੇ ਰੋਕ ਲੱਗਣੀ ਚਾਹੀਦੀ ਹੈ ਨਾ।
ਸਰਪੰਚ ਸਾਹਿਬ, ਜਿਨ੍ਹਾਂ ਜੋ ਵਿਅਕਤੀ ਅ, ਚਾਈਨਾ ਡੋ/ਰ ਦੀ ਚਪੇਟ 'ਚ ਆਇਆ, ਕੀ ਲੱਗਦੇ ਨੇ ਤੁਹਾਡੇ?
ਇਹ ਮੇਰੇ ਵੱਡੇ ਭਰਾ ਹੈ, ਸਾਡਾ ਪਿੰਡ ਪਪਰਾਲੀ ਹੈ ਅਤੇ ਇਹਨਾਂ ਦਾ ਨਾਮ ਹੈਗਾ ਲਖਵੀਰ ਸਿੰਘ।
ਹਾਂ। ਹੂੰ
ਇਹ ਅੱਜ ਕੋਈ ਤਕਰੀਬਨ ਛੇ ਵਜੇ ਦੇ ਟਾਈਮ ਨਾਲ ਹਾਦਸਾ ਹੋਇਆ ਹੁਣੇ ਹੀ, ਮਤਲਬ ਇਹ ਇਹਨਾਂ ਦਾ ਹਾਦਸਾ ਹੋਇਆ, ਇਹ ਕੁਰਾਲੀ ਤੋਂ ਪਿੰਡ ਵੱਲ ਜਾ ਰਹੇ ਸੀ।
ਕਿਆ ਹਾਦਸਾ ਕੀ ਹੋਇਆ ਜੀ? ਹੂੰ।
ਜਦੋਂ ਆ ਜਿਹੜਾ ਰੇਲਵੇ ਵਾਲਾ ਉਹ ਬ੍ਰਿਜ ਬਣਿਆ ਹੋਇਆ, ਇੱਥੇ ਲੱਗੇ ਚੜ੍ਹਨ ਇਹ, ਤਾਂ ਇਹ ਚਾਈਨਾ ਡੋ/ਰ ਦੀ ਲਪੇਟ 'ਚ ਆ ਗਏ।
ਹੂੰ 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 ਹੂੰ।
ਉਹਦੀ ਲਪੇਟ 'ਚ ਆਉਣ ਨਾਲ ਇਹਨਾਂ ਦੇ ਬੁੱਲਾਂ ਦੇ ਵੀ ਟਾਂਕੇ ਲੱਗੇ ਤੇ ਜੀਭ ਕਾਫੀ ਕੱਟ ਗਈ ਹੈ।
ਕਿਆ ਹੁਣ ਇਹ ਬੋਲ ਸਕਦੇ ਆ ਜੀ?
ਨਹੀਂ, ਇਹ ਬੋਲ ਨਹੀਂ ਸਕਦੇ ਹੈਗੇ ਇਸ ਟਾਈਮ।
ਹਾਂ, ਅਤੇ ਕੰਮ ਕੀ ਕਰਦੇ ਆ ਜੀ ਇਹ?
ਇਹ ਕੰਮ ਕਰਦੇ ਆ ਪ੍ਰਾਈ ਐਲ ਆਈ ਸੀ 'ਚ ਕੰਮ ਕਰਦੇ ਆ ਤੇ ਬਾਕੀ ਆਪਣਾ ਪ੍ਰਾਈਵੇਟ ਕੰਮ ਵੀ ਕਰਦੇ ਆ। ਮੇਨ ਇਹਦਾ ਐਲ ਆਈ ਸੀ ਦਾ ਕੰਮ ਹੈ, ਬੀਮੇ ਵਗੈਰਾ ਕਰਨੇ।
ਅੱਛਾ, ਅਤੇ ਸਰਪੰਚ ਸਾਹਿਬ, ਦੇਖੋ ਸਰਕਾਰ ਨੇ ਚਾਈਨਾ ਡੋ/ਰ ਦੇ ਉੱਤੇ ਸਖਤੀ ਕਰੀ ਹੋਈ ਹੈ, ਕੀ ਲੱਗ ਰਿਹਾ ਤੁਹਾਨੂੰ, ਕਿਉਂ ਵਿਕ ਰਹੀ ਹੈ? ਕਿਆ ਕਿਸੇ ਦੀ ਮਿਲੀ ਭੁਗਤ ਨਾਲ ਵਿਕ ਰਹੀ ਹੈ, ਪ੍ਰਸ਼ਾਸਨ ਨਾਲ ਹੈ, ਕਿਆ ਕਿਸੇ ਬੰਦੇ ਦਾ ਹੱਥ ਹੈ ਇਹਦੇ ਵਿੱਚ ਜੀ?
ਦੇਖੋ, ਅਗਰ ਪ੍ਰਸ਼ਾਸਨ ਸਖਤੀ ਕਰੇ ਤਾਂ ਮੈਂ ਨਹੀਂ ਸਮਝਦਾ ਵੀ ਕੋਈ ਚੀਜ਼ ਨਾ ਰੁਕੇ।
ਹੂੰ।
ਹਫ਼ਤਾ ਕੁ ਹੋ ਗਿਆ, ਅਖਬਾਰ 'ਚ ਵੀ ਖਬਰ ਆਈ ਸੀ, ਪ੍ਰਸ਼ਾਸਨ ਨੇ ਬਾਜ਼ਾਰ 'ਚ ਜਾ ਕੇ ਤਲਾਸ਼ੀ ਵੀ ਲਈ, ਅਸੀਂ ਪੇਪਰ ਪੜ੍ਹਿਆ, ਲੇਕਿਨ ਕੋਈ ਉਹ ਗਰਾਊਂਡ ਲੈਵਲ 'ਤੇ ਕੁਝ ਨਹੀਂ ਦਿਖ ਰਿਹਾ।
ਹੂੰ।
ਪਿੰਡਾਂ 'ਚ ਜਾ ਕੇ ਤੁਸੀਂ ਦੇਖੋ, ਉਸੇ ਤਰ੍ਹਾਂ ਡੋਰ ਬੱਚੇ ਪਤੰਗ ਉਡਾ ਰਹੇ ਹੈ। ਔਰ ਅੱਜ ਇਹ ਜਿਸ ਤਰ੍ਹਾਂ ਨਾਲ ਹਾਦਸਾ ਹੋਇਆ, ਇਹ ਡੋਰ ਦੀ ਲਪੇਟ 'ਚ ਆ ਕੇ ਨੀਚੇ ਗਿਰ ਗਏ ਸੀ, ਬਚਾਅ ਹੋ ਗਿਆ, ਕਿਸੇ ਨੇ ਚੱਕਿਆ ਇਹਨੂੰ, ਉਹਦੇ ਕਰਕੇ, ਨਹੀਂ ਤਾਂ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋ ਸਕਦੀ।
ਹੂੰ।
ਉਹ ਤੋਂ ਇੱਕ ਹਫ਼ਤਾ ਪਹਿਲਾਂ ਦੀ ਗੱਲ ਹੈ, ਸਾਡੇ ਭਰਾ ਦਾ ਪੋਤਾ, ਸਾਡਾ ਪੋਤਾ ਹੀ ਲੱਗਿਆ, ਆਈ ਪੀ ਐਸ ਵਿੱਚ ਪੜ੍ਹ ਰਿਹਾ ਉਹ ਸਾਡੇ ਪਰਿਵਾਰ ਚੋਂ, ਉਹਦੀ ਜਾਕਟ ਬਿਲਕੁਲ ਹੀ ਕੱਟ ਗਈ, ਉਹ ਜਾਕਟ ਨੇ ਬਚਾ ਲਿਆ, ਨਹੀਂ ਉਹਦਾ ਵੀ ਬਹੁਤ ਸਾਰਾ ਨੁਕਸਾਨ ਹੋਣਾ ਸੀ।
ਹੂੰ ਹੂੰ।
ਉਹ ਵੀ ਇੱਥੇ ਹੀ ਹੋਇਆ, ਪੁਲ ਚੜ੍ਹਦੀ ਸਾਰੀ।
ਹੂੰ।
ਇੱਕ ਹਫ਼ਤਾ ਪਹਿਲਾਂ ਦਾ ਉਹ ਹਾਦਸਾ ਹੋਇਆ, ਇੰਸੀਡੈਂਟ ਹੋਇਆ, ਤੇ ਅੱਜ ਇਹ ਹੋ ਗਿਆ। ਅਗਰ ਪ੍ਰਸ਼ਾਸਨ ਸਖਤੀ ਕਰੇ, ਕੋਈ ਵੀ ਦੁਕਾਨਦਾਰ ਜਿਹੜਾ ਹੈਗਾ ਇਹਦੀ ਵਿਕਰੀ ਕਰਦਾ, ਇਮੀਡੀਏਟ ਉੱਤੇ ਐਫ ਆਈ ਆਰ ਹੋਣੀ ਚਾਹੀਦੀ ਹੈ, ਨਾ ਕਿ ਉਹਨੂੰ ਵਾਰਨਿੰਗ ਦੇ ਕੇ ਛੱਡੋ।
ਹੂੰ। ਹੂੰ ਹੂੰ।
ਕਿਉਂ ਜੀਵ ਜੰਤੂ ਵਿਚਾਰੇ ਅਸਮਾਨ 'ਚ ਉੱਡਦੇ, ਉਹਨਾਂ ਨੂੰ ਤਾਂ ਕੋਈ ਪੁੱਛਦਾ ਨਹੀਂ, ਉਹ ਕਿੰਨੇ ਮਰਦੇ ਆ।
ਹੂੰ।
ਲੇਕਿਨ ਜ਼ਮੀਨ ਪਰ ਵੀ ਇਹ ਬਹੁਤ ਹੁਣ ਹਾਦਸੇ ਹੋ ਰਹੇ, ਹੁਣ ਬਸੰਤ ਪੰਚਮੀ ਆਉਣੀ, ਪਤੰਗ ਉਡਾਉਣੇ ਆ, ਤਾਂ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਬਹੁਤ ਸਖਤਾਈ ਦੇ ਨਾਲ ਇਹ 'ਤੇ ਕਾਰਵਾਈ ਹੋਣੀ ਚਾਹੀਦੀ।
ਜਦੋਂ ਤੁਸੀਂ ਕਹਿੰਦੇ ਆ ਕਿ ਕੁਰਾਲੀ ਪੁਲਿਸ ਪ੍ਰਸ਼ਾਸਨ ਨੇ ਡੋਰ ਟੂ ਡੋਰ ਚੈਕਿੰਗ ਕੀਤੀ ਹੈ, ਅੱਜ ਕੁਰਾਲੀ ਦੇ ਵਿੱਚ ਹਾਦਸਾ ਹੋ ਰਿਹਾ, ਕੀ ਲੱਗ ਰਿਹਾ ਤੁਹਾਨੂੰ ਇਹ?
ਨਹੀਂ, ਕੋ- ਕੋਈ ਤਾਂ ਕਿਤੇ ਤਾਂ ਕਮੀ ਹੈਗੀ, ਜਾਂ ਮਿਲੀ ਭੁਗਤ ਲਾ ਲਓ ਜਾਂ ਉਹਨੂੰ ਢਿੱਲ ਦੇ ਦਿੱਤੀ, ਕਿਤੇ ਤਾਂ ਕਮੀ ਹੈਗੀ ਹੈ।
ਹੂੰ। ਹੂੰ ਹੂੰ।
ਕੋਈ ਇਹ ਤਾਂ ਹੈ ਨਹੀਂ ਵੀ ਅਸੀਂ ਆਪਣੇ ਘਰ ਬਣਾਉਣੇ, ਵਿਕਦੀ ਦੁਕਾਨਾਂ ਤੇ ਹੀ ਹੈ ਇਹ।
ਹੂੰ।
ਮੈਂ ਉਹੀ ਕਹਿ ਰਿਹਾ, ਇਮੀਡੀਏਟ ਐਕਸ਼ਨ ਹੋਵੇ, ਪਰਚਾ ਹੋਵੇ,
ਹੂੰ।
ਵਿਕਰੀ ਹਟ ਜਾਣੀ ਹੈ।
ਹੂੰ।
ਸਿੱਧੀ ਗੱਲ ਹੈ, ਪ੍ਰਸ਼ਾਸਨ ਸਖਤਾਈ ਕਰੇ ਤਾਂ ਕਿਵੇਂ ਵਿਕ ਜੂਗੀ ਇਹ? ਆ ਹੁਣ ਤੁਹਾਡੇ ਸਾਹਮਣੇ ਦੇਖੋ, ਬੋਲ ਨਹੀਂ ਸਕਦੇ ਇਹ, ਇਹ ਇਕੱਲੇ ਘਰ 'ਚ ਕਮਾਉਣੇ ਵਾਲੇ ਆ, ਬੱਚਾ ਇਹਨਾਂ ਦਾ ਪੜ੍ਹਦਾ, ਬੇਟਾ ਪੜ੍ਹਦਾ ਆ।
ਹੂੰ ਹੂੰ।
ਹਾਂਜੀ, ਇਹ ਦੇਖੋ ਕਿਆ ਕਰੂੰਗੇ, ਰੋਟੀ ਖਾਣ ਤੇ ਵੀ ਇਹ ਜਾਂਦੇ, ਰੋਟੀ ਨਹੀਂ ਖਾ ਹੋਣੀ ਇਹਨਾਂ ਤੇ, ਬੋਲਿਆ ਨਹੀਂ ਜਾਣਾ ਇਹਨਾਂ ਤੇ, ਪਤਾ ਨਹੀਂ ਪੰਜ ਦਿਨ ਦਸ ਦਿਨ ਕਿੰਨੇ ਦਿਨ ਤਕਲੀਫ ਰਹਿਣੀ ਹੈ।
ਕਿੱਥੇ ਕਿੱਥੇ ਚਾਈਨਾ ਡੋ/ਰ ਨੇ ਇਹਨਾਂ ਦੇ ਫੇਸ 'ਤੇ ਅਸਰ ਕਰਿਆ?
ਇਹਨਾਂ ਦੇ ਬੁੱਲ ਕੱਟਦਾ, ਜੀਭ ਕੱਟਤੀ, ਦੇਖੋ ਜੀਭ ਤੱਕ ਚਲੇਗੀ, ਉਹਦਾ ਕੁਦਰਤੀ ਗਿਰ ਕੇ ਬਚਾਅ ਹੋ ਗਿਆ, ਕਿਸੇ ਨੇ ਚੱਕਿਆ ਇਹਨਾਂ ਨੂੰ।
ਬੜਾ ਹਾਦਸਾ ਵੀ ਹੋ ਸਕਦਾ ਸੀ।
ਬੜਾ ਹਾਦਸਾ ਵੀ ਹੋ ਸਕਦਾ ਸੀ, ਕਿਤੇ ਨੱਕ ਤੇ ਪਏ, ਗਲ ਤੇ ਪੈ ਜਾਵੇ, ਗਲ ਤੇ ਬੰਦਾ ਮਾਫਰ ਲਾ ਲੈਂਦਾ, ਲੇਕਿਨ ਨੱਕ ਤੇ ਮੂੰਹ ਤੇ ਕਿਆ ਲਾਏਗਾ, ਕਿਤੇ ਕਿਤੇ ਬਚਾਅ ਕਰੇਗਾ ਬੰਦਾ।
ਹੂੰ। ਹੂੰ।
ਇਹ ਬੜਾ ਹਾਦਸਾ ਵੀ ਹੋ ਸਕਦਾ ਸੀ, ਜਾਨ ਵੀ ਜਾ ਸਕਦੀ ਇਹਦੇ ਨਾਲ।
ਹੂੰ।
ਸੋ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਵੀ ਹੈ ਤੁਹਾਡੇ ਮੀਡੀਆ ਦੇ ਰਾਹੀਂ, ਤੁਹਾਡਾ ਬਹੁਤ ਵੱਡਾ ਰੋਲ ਹੈ, ਪ੍ਰਸ਼ਾਸਨ ਨੂੰ ਜਾਗਰੂਕ ਕਰੋ ਵੀ ਭਾਈ ਨਾ ਸਖਤਾਈ ਕਰੋ ਜ਼ਿਆਦਾ, ਇਮੀਡੀਏਟ ਪਰਚਾ ਦੇ ਕੇ ਇਹਨੂੰ ਅੰਦਰ ਕਰੋ, ਇਹਨਾਂ ਨੂੰ ਆਪੇ ਰੁਕ ਜਾਣਾ।
ਹੂੰ
ਸੋ ਸਾਡੀ ਤਾਂ ਇਹੀ ਬੇਨਤੀ ਹੈ। ਅੱਜ ਇਹਨਾਂ ਨਾਲ ਹੋਇਆ, ਅਸੀਂ ਕਹਿੰਦੇ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਵਾਪਰੇ ਇਹੋ ਜਿਹਾ ਹਾਦਸਾ।
ਠੀਕ ਹੈ।
ਇਹ ਬੇਨਤੀ ਹੈ ਸਾਡੀ ਤੁਹਾਡੇ ਰਾਹੀਂ ਵੀ ਪ੍ਰਸ਼ਾਸਨ ਜ਼ਰੂਰ ਬੇਨਤੀ ਕਰੋ ਵੀ ਸਖਤਾਈ ਨਾਲ ਕੰਮ ਕਰੋ ਤਾਂ ਕੰਮ ਲੋਟ ਆਊ।
ਸਰਪੰਚ ਸਾਹਿਬ, ਸਰਕਾਰ ਨੇ ਇਸ ਦਾ ਜੁਰਮਾਨਾ ਵੀ ਵੱਡਾ ਰੱਖਿਆ ਹੋਇਆ, ਸਜ਼ਾਵਾਂ ਵੀ ਦੋ ਸਾਲ ਤੱਕ ਦੀ ਰੱਖੀ ਹੋਈ ਹੈ, ਪਰ ਫੇਰ ਕਿਉਂ ਡਰ ਨਹੀਂ ਅ, ਰਹੇ ਲੋਕ?
ਡਰ ਤਾਂ ਉਹੀ ਹੈ ਨਾ, ਮੈਂ ਪਹਿਲਾਂ ਕਹਿ ਕੇ ਹਟ ਵੀ ਕਿਤੇ ਮਿਲੀ ਭੁਗਤ ਹੈ, ਡਰ ਨਹੀਂ ਹੈ ਉਹਨਾਂ ਨੂੰ। ਜੇ ਦੋ ਸਾਲ ਦੀ ਸਜ਼ਾ ਹੈ, ਜੁਰਮਾਨਾ ਵੀ ਹੈ, ਇੰਨਾ ਕੌਣ ਬੰਦਾ ਹਿੰਮਤ, ਇੰਨੀ ਕਿੰਨੀ ਕੁ ਕਮਾਈ ਇਹਦੇ ਵਿੱਚ ਵੀ ਬੰਦਾ ਨਹੀਂ ਛੱਡ ਸਕਦਾ, ਚਾਹੇ ਕਮਾਈ ਵੀ ਹੋਵੇ, ਲੇਕਿਨ ਜਾਨ ਤੋਂ ਵੱਧ ਕੇ ਕੋਈ ਚੀਜ਼ ਨਹੀਂ ਹੈ। ਇਹਨਾਂ ਤੇ ਬਹੁਤ ਸਖਤਾਈ ਹੋਣੀ ਚਾਹੀਦੀ ਹੈ।
ਠੀਕ ਹੈ।
ਧੰਨਵਾਦ।
ਸੋ ਤੁਸੀਂ ਦੇਖੀ ਹੈ ਇਹ ਇੱਕ ਮੰਦਭਾਗੀ ਘਟਨਾ ਜੋ ਸਰਦਾਰ ਲਖਵੀਰ ਸਿੰਘ ਜੀ ਜਿਨ੍ਹਾਂ ਦੇ ਨਾਲ ਇਹ ਹਾਦਸਾ ਹੋਇਆ ਅਤੇ ਡਾਕਟਰ ਜੋ ਰੁਪਿੰਦਰ ਸਿੰਘ ਜੀ ਨੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ। ਸੋ ਨਵੀਆਂ-ਨਵੀਆਂ ਗਤੀਵਿਧੀਆਂ ਦੇਖਣ ਦੇ ਲਈ ਸਾਡੇ ਇਹ DHIMAN CHANNEL ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵੀ ਕਰੋ।